ਲਸਣ ਦੀ ਬਿਜਾਈ ਹੋ ਰਹੀ ਹੈ, ਸਾਡੇ ਦਰਸ਼ਕਾਂ ਨੂੰ ਇਹ ਪਹਿਲਾਂ ਤਕਨੀਕ ਸਮਝਾਓ ਕੀ ਹੈ ਜੀ ਤੁਹਾਡੀ?
ਤਕਨੀਕ ਇਹ ਹੈਗੀ ਹੈ ਜੀ ਵੀ ਇਹ ਡਰੈਗਨ ਦੇ ਵਿੱਚ ਅਸੀਂ ਕੋਈ ਵੀ ਫਸਲ ਲਾਉਣੇ ਆ, ਅਸੀਂ ਫਸਲ ਇਹਦੇ 'ਚ ਉਹੀ ਲਾਉਣੀ ਜਿਹੜੀ ਇਹਦੀ ਹਾਈਟ ਤੋਂ ਉੱਪਰ ਨਾ ਜਾਵੇ।
ਹਾਂਜੀ, ਜੀ।
ਮੰਨ ਕੇ ਚੱਲੋ ਵੀ 1.5-2 ਫੁੱਟ ਹਾਈਟ ਵਾਲੀਆਂ ਅਸੀਂ ਫਸਲਾਂ ਦੇ ਵਿੱਚ ਬੀਜ ਸਕਦੇ ਹਾਂ।
ਜੀ।
ਤੇ ਦੂਸਰੀ ਪਾਸੇ ਜੇ ਗੱਲ ਆਈਏ ਆਪਾਂ ਵੀ ਇਹ ਅਸੀਂ ਦੇਸੀ ਲਸਣ ਆ ਜਿਹੜੀ ਲਾਲ,
ਹਾਂਜੀ,
ਅਸੀਂ ਹਰ ਸਾਲ ਹੀ ਇਹਨੂੰ ਲਾਉਣੇ ਆ। ਅੱਜ ਅਸੀਂ ਹੁਣ ਆਹ ਦੇਸੀ ਲਸਣ ਹੀ ਲਾਲ ਲਾ ਰਹੇ ਹਾਂ।
ਅੱਛਾ।
ਖੇਤ ਦੀ ਤਿਆਰੀ ਹੈਗੀ, ਖੇਤ ਨੂੰ ਮੰਨ ਕੇ ਚੱਲੋ ਵੀ ਸੁੱਕਾ ਵਾਹ ਲੈਣਾ ਚਾਹੀਦਾ ਤੇ ਇਹਦੇ 'ਚ ਰੋਟਾਵੇਟਰ ਚੰਗੀ ਤਰ੍ਹਾਂ ਚਲਾ ਕੇ ਇਹਦੇ 'ਚ ਡਲੀ ਨਾ ਹੋਵੇ ਕੋਈ, ਸੁੱਕੇ ਖੇਤ 'ਚ ਲਾ ਕੇ ਜਿਵੇਂ ਹੁਣ ਆਹ ਲਾ ਰਹੇ ਹਾਂ ਅਸੀਂ, ਤੇ ਇਹਨੂੰ ਅਸੀਂ ਇਸ ਤਰ੍ਹਾਂ ਲਾ ਕੇ ਇਹ ਤੇ ਪਰਾਲੀ ਪਾ ਦਿਆਂਗੇ।
ਜੀ। ਹਾਂਜੀ, ਅੱਛਾ, ਪਰਾਲੀ ਪਾ।
ਹਾਂ, ਪਰਾਲੀ ਪੂਰੀ ਮੋਟੀ ਪਾਉਣੀ ਵੀ ਬੰਦਾ ਪਰਾਲੀ ਦੇ ਉੱਤੇ ਤੁਰੇ, ਉਹਨੂੰ ਇਹ ਨਾ ਮਹਿਸੂਸ ਹੋਵੇ ਮੈਂ ਜ਼ਮੀਨ ਤੇ ਤੁਰਦਾ, ਉਹਨੂੰ ਐਂ ਲੱਗੇ ਵੀ ਇੱਕ ਪਰਾਲੀ ਦੇ ਢੇਰ ਤੇ ਤੁਰਦਾ। ਘੱਟੋ ਘੱਟ ਇੱਕ ਗਿੱਠ ਪਰਾਲੀ ਪਾਉਣੀ ਇਹਦੇ ਤੇ।
ਜੀ।
ਤੇ ਉਹ ਪਰਾਲੀ ਪਾ ਕੇ ਫਿਰ ਇਹਨਾਂ ਨੂੰ ਪਾਣੀ ਲਾ ਦਿਆਂਗੇ ਅਸੀਂ। ਪਾਣੀ ਲਾ ਕੇ ਤਾਂ ਇਹ ਲਸਣ ਇਹੋ ਜਿਹੀ ਚੀਜ਼ ਹੈ ਵੀ ਇਹ ਘੱਟ ਟੈਂਪਰੇਚਰ ਉੱਗਰਦੀ ਆ। ਜਦੋਂ ਪਰਾਲੀ ਚਲਾਵਾਂਗੇ, ਪਾ ਕੇ ਇਹਨੂੰ ਪਾਣੀ ਦੇਵਾਂਗੇ ਤੇ ਇਹਦਾ ਜਿਹੜਾ ਟੈਂਪਰੇਚਰ ਆ ਉਹ ਹਾਂਜੀ, ਉਹ ਤੁਸੀਂ ਇਹ ਲਾ ਲਓ ਵੀ ਇੱਕ ਖੇੜੀ ਨੂੰ ਆਪਾਂ ਪਾਣੀ ਸਿੱਧਾ ਦੇ ਦਿੰਨੇ, ਇੱਕ ਤੇ ਮਲਚ ਕਰਕੇ ਦੇਵਾਂਗੇ।
ਥੋੜਾ ਜਿਹਾ ਅੱਗੇ ਹੋ ਜਾਏ।
ਜਿਹੜੀ ਮਲਚ ਵਾਲੀ ਆ 10 ਦਿਨਾਂ ਤੋਂ ਉੱਗਰ ਆਊਗੀ, ਉਹ ਹੋ ਸਕਦਾ 20 ਦਿਨ ਵੀ ਨਾ ਉੱਗਰੇ।
ਅੱਛਾ।
ਕਿਉਂਕਿ ਉਹਨੂੰ ਸਿੱਧੀ ਧੁੱਪ ਪੈਣੀ, ਟੈਂਪਰੇਚਰ ਵੱਧ ਰਹਿਣਾ, ਉਹ ਟਾਈਮ ਵੱਧ ਲੈ ਜੂ, ਇਹ ਪਹਿਲਾਂ ਉਗਰੂ। ਫਿਰ ਕੋਈ ਨਦੀਨ ਨੇ ਹੋਣੇ, ਜੇ ਹੋਣਗੇ ਆਪਾਂ ਥੋੜੇ ਵਾਲੇ ਹੱਥਾਂ ਨਾਲ ਖਿੱਚ ਦਿਆਂਗੇ।
ਜੀ।
ਤੇ ਫਿਰ ਉਹਦਾ ਇਹ ਹੁੰਦਾ ਵੀ ਜਦੋਂ ਤੁਹਾਡੀ ਫਸਲ ਚੰਗੀ ਤਰ੍ਹਾਂ ਵਾਹਣ ਢੱਕ ਗਈ, ਉਦੋਂ ਆਪਾਂ ਡੀਕੰਪੋਜ਼ਰ ਦੀ ਢੋਲੀ 'ਚ 5 ਲੀਟਰ ਪਾ ਕੇ 20 ਲੀਟਰ ਵਾਲੀ 'ਚ ਤੇ ਇਹਦੇ ਪਰਾਲੀ ਤੇ ਸਪਰੇਅ ਮਾਰ ਦੇਣੀ ਆ।
ਠੀਕ ਹੈ ਜੀ।
ਇਹ ਜਿਹੜੀ ਪਰਾਲੀ ਆ ਤੁਹਾਡੀ, ਜਦੋਂ ਨੂੰ ਆਪਾਂ ਲਸਣ ਪੱਟਣਾ ਉਦੋਂ ਨੂੰ ਇਹ ਖਾਦ ਬਣ ਜਾਣੀ ਆ।
ਅੱਛਾ, ਖਾਦ ਦਾ ਕੰਮ ਦੇ।
ਖਾਦ ਦਾ ਕੰਮ ਕਰ ਜੂਗੀ। ਜਿਵੇਂ ਜਿਵੇਂ ਜ਼ਮੀਨ ਦੇ ਵਿੱਚ ਥੱਲੇ ਬਹਿੰਦੀ ਜਾਊਗੀ, ਲਸਣ ਤੁਹਾਡਾ ਐਂ ਚੜ੍ਹਦਾ ਜਾਊਗਾ, ਜਿਵੇਂ ਰੋਜ਼ ਹੀ ਯੂਰੀਆ ਪਾ ਦਿੰਦੇ ਆ।
ਅੱਛਾ।
ਹਾਂਜੀ।
ਮਤਲਬ ਤੁਸੀਂ ਇਹਦੇ ਵਿੱਚ ਹੋਰ ਕੋਈ ਖਾਦ, ਰੂੜੀ ਵਗੈਰਾ ਕੁਛ?
ਨਾ, ਰੂੜੀ ਤਾਂ ਪਾਈ ਆ। ਹਾਂ, ਹੋਰ ਖਾਦਾਂ ਨਹੀਂ ਕੋਈ ਪਾਉਣੀ ਇਹਦੇ ਤੇ।
ਅੱਛਾ, ਰੂੜੀ ਕਿੰਨੀ ਜ਼ਰੂਰਤ ਹੁੰਦੀ ਹੈ ਜੀ ਖੇਤ ਨੂੰ?
ਰੂੜੀ ਸਾਡੇ ਕੋਲ ਤਾਂ ਰੂੜੀ ਕਾਫੀ ਹੁੰਦੀ ਹੈ। ਅਸੀਂ ਤਾਂ ਮੰਨ ਕੇ ਚੱਲੋ ਕਈ ਵਾਰੀ ਇੱਕ ਕਨਾਲ ਦੀ ਟਰਾਲੀ ਪਾ ਦਿੰਦੇ ਆ।
ਅੱਛਾ।
ਹਾਂ, ਨਹੀਂ ਤਾਂ ਫਿਰ ਅਸੀਂ ਇੱਕ ਕਿੱਲੇ 'ਚ 5-6 ਤਾਂ ਟਰਾਲੀਆਂ ਪਾਉਣਾ ਹੀ ਆ।
ਜੀ।
ਕਦੀ ਕਈ ਵਾਰੀ 8 ਵੀ ਪੈ ਜਾਂਦੀਆਂ। ਇਸ ਤਰ੍ਹਾਂ ਪਾਈ ਜਾਂਦੇ ਆ।
ਅੱਛਾ, ਆਪਾਂ ਜਦੋਂ ਮਤਲਬ ਖੇਤ ਦੀ ਤਿਆਰੀ ਹੋ ਗਈ, ਬਹੁਤ ਸਾਰੇ ਕਿਸਾਨ ਵੱਖੋ ਵੱਖਰੇ ਤਰੀਕੇ ਨਾਲ ਲਾਉਂਦੇ ਆ ਨਾ ਲਸਣ ਜੀ, ਤੁਹਾਡਾ ਕੀ ਤਰੀਕਾ ਹੈਗਾ ਲਸਣ ਲਾਉਣ ਦਾ?
ਅਸੀਂ ਦੋਨਾਂ ਤਰੀਕਿਆਂ ਨਾਲ ਹੀ ਲਾਉਣੇ ਆ। ਅਸੀਂ ਇਹਨੂੰ ਬੈੱਡ ਤੇ ਵੀ ਲਾਉਣੇ ਆ ਡ੍ਰਿਪ ਦੇ ਜ਼ਰੀਏ, ਤੇ ਆਹ ਡਰੈਗਨ ਦੇ ਵਿੱਚ ਸਾਡਾ ਇਹ ਸੀ ਵੀ ਇਹਦੇ 'ਚ ਵੈਸੇ ਤਾਂ ਸਾਡਾ ਡ੍ਰਿਪ ਇਹਦੇ ਲਾਈਨ ਵਿਛੀ ਪਾਈ ਹੋਈ ਹੈ, ਅਸੀਂ ਡ੍ਰਿਪ ਤੇ ਲਾ ਸਕਦੇ ਸੀਗੇ, ਪਰ ਡ੍ਰਿਪ ਤੇ ਅਸੀਂ ਇਸ ਕਰਕੇ ਨਹੀਂ ਲਾਈ ਵੀ ਇਹਦੇ ਜਿਹੜੇ ਸਿਆੜ ਆ ਉਹ ਬਹੁਤ ਛੋਟੇ ਆ, 8 ਫੁੱਟ ਹੀ ਆ। ਕਿਉਂਕਿ ਲਾਈਨ ਤੋਂ ਲਾਈਨ 10 ਫੁੱਟ ਆ, ਫੁੱਟ ਫੁੱਟ ਇਹਦੇ ਨਾਲ ਮਿੱਟੀ ਲੱਗੀ, 8 ਫੁੱਟ ਹੀ ਆ। 8 ਫੁੱਟ 'ਚ ਅਸੀਂ ਹਲਕਾ ਜਿਹਾ ਪਾਣੀ ਦੇਣਾ ਇਹਨੂੰ।
ਅੱਛਾ ਜੀ।
ਤੇ ਇਹਨੇ ਖੁੱਲੇ 'ਚ ਵੀ ਹੋ ਜਾਣਾ।
ਤੇ ਦੂਜੀ ਜਿਹੜੀ ਮਲਚ ਤੇ ਪਰਾਲੀ ਦੀ ਹੋ ਗਈ ਤੇ ਇਹਨੂੰ ਕੱਖਾਂ ਤੋਂ ਹੀ, ਨਦੀਨਾਂ ਤੋਂ ਵੀ ਬਚਾਉਣੇ ਆ।
ਜੀ,
ਦੂਜੀ ਗੱਲ ਜਿਹੜੀ ਇਹਦੀ ਉਗਰਾਈ ਆ, ਉਹ ਵੀ ਅੱਧੇ ਸਮੇਂ 'ਚ ਹੋਣੀ, ਜਿੱਥੇ 20 ਦਿਨ ਲੈਣੇ ਉਹ 10 ਦਿਨਾਂ 'ਚ ਹੋਊਗੀ। ਫਿਰ ਇਹਦੀ ਕੁਆਲਿਟੀ ਦਾ ਵੀ ਫਰਕ ਹੋਊਗਾ ਐਂਡ ਤੇ ਜਾ ਕੇ ਜਦੋਂ ਤੁਸੀਂ ਪੱਟੋਗੇ ਇਹਨੂੰ, ਤਾਂ ਤੁਸੀਂ ਇਹ ਲਾ ਲਓ ਵੀ ਇਹ ਇਸ ਤਰ੍ਹਾਂ ਪੱਟੀ ਜਾਊਗੀ ਵੀ ਜਿਵੇਂ ਅਸੀਂ ਲਸਣ, ਜਿਵੇਂ ਝੋਨੇ ਦੀ ਪਨੀਰੀ ਸੁਆਹ 'ਚ ਲਾਉਣੇ ਆ, ਤਾਂ ਉਹ ਇੱਕ ਬੰਦਾ 20 ਬੰਦਿਆਂ ਨੂੰ ਪਨੀਰੀ ਪੱਟ ਦਿੰਦਾ, ਤੇ ਜਿਹੜੀ ਮਿੱਟੀ ਵਾਲੀ ਹੁੰਦੀ ਆ ਉਹ ਇੱਕ ਬੰਦੇ ਤੋਂ 5 ਬੰਦੇ ਵੀ ਨਹੀਂ ਪੂਰੇ ਆਉਂਦੇ ਉਹੀ ਇਹ ਲਸਣ ਦਾ ਕੰਮ ਆ।
ਜੀ। ਅੱਛਾ ਜੀ। ਜੀ।
ਜਿਹੜੀ ਇਸ ਤਰ੍ਹਾਂ ਲਸਣ ਲੱਗੀ ਹੈ, ਇਹ ਬੰਦਾ ਇੱਕ ਪੱਟ ਪੱਟ ਕੇ ਗੁੱਛੀਆਂ ਰੱਖੀ ਜਾਵੇ, ਦੂਜਾ ਬੰਨਦਾ ਜਾਵੇ, ਇਹ ਤਾਂ ਐਂ ਪੱਟੀ ਜਾਂਦੀ, ਪੋਲੀ ਬਹੁਤ ਹੋ ਜਾਂਦੀ।
ਤੇ ਅੱਛਾ, ਇਹਨੂੰ ਕਿੰਨੇ ਪਾਣੀਆਂ ਦੀ ਜ਼ਰੂਰਤ ਪੈਂਦੀ ਹੈ ਸਾਰੇ ਸੀਜ਼ਨ ਦੇ ਵਿੱਚ?
ਪਾਣੀ ਇਹਨੂੰ ਕੋਈ ਬਹੁਤਾਂ ਦੀ ਲੋੜ ਨਹੀਂ ਪੈਂਦੀ। ਜਦੋਂ ਤੁਸੀਂ ਮਲਚ ਕਰਤੀ, ਪਹਿਲਾ ਪਾਣੀ ਇਹਨੂੰ ਲਾ ਕੇ ਇਹਨੂੰ ਦੂਜਾ ਪਾਣੀ ਉਦੋਂ ਦੇਣਾ ਜਦੋਂ ਮਲਚ ਦੇ ਵਿੱਚ ਉਹਦੀਆਂ ਤੂਈਆਂ ਬਾਹਰ ਆ ਜਾਣ, ਹਾਂ, ਦਿਸਣ ਲੱਗ ਜੇ ਵੀ ਉਹ ਪਰਾਲੀ ਦੇ ਵਿੱਚ ਇਹਦੀਆਂ ਤੂਈਆਂ ਬਾਹਰ ਆ ਜਾਣ, ਉਦੋਂ ਇਹਨੂੰ ਦੂਜਾ ਪਾਣੀ ਦੇਣਾ ਤੁਸੀਂ।
ਹਾਂਜੀ, ਮਤਲਬ ਮਾੜਾ ਮਾੜਾ ਦਿਸਣ ਲੱਗ ਜੇ। ਠੀਕ ਹੈ ਜੀ। ਇਸ ਤੋਂ ਬਾਅਦ?
ਹਾਂ, ਉਸ ਤੋਂ ਬਾਅਦ ਤੁਸੀਂ ਘੱਟੋ ਘੱਟ 20 ਦਿਨ ਤਾਂ, 20 ਦਿਨਾਂ ਦਾ ਵਕਫਾ ਤਾਂ ਰੱਖਣਾ ਹੀ ਹੈ ਨਾ।
ਜੀ।
20 ਦਿਨਾਂ ਤੋਂ ਪਹਿਲਾਂ ਪਾਣੀ ਨਾ ਦਿਓ। ਹੋ ਸਕਦਾ ਆ ਜਦੋਂ ਜਨਵਰੀ ਫਰਵਰੀ ਦੇ ਮਹੀਨੇ ਪੂਰਾ ਮਹੀਨਾ ਵੀ ਨਿਕਲ ਜਾਣਾ।
ਹਾਂਜੀ।
ਹਾਂ, ਜਿੰਨਾ ਇਹਨੂੰ ਪਾਣੀ ਵੱਤਰ ਲਾਓਗੇ, ਉਹ ਲਸਣ ਦੀ ਕੁਆਲਿਟੀ ਉਨੀ ਜ਼ਿਆਦਾ ਵਧੀਆ ਬਣੂਗੀ।
ਤੇ ਇਹਦੀ ਪਟਾਈ ਵੇਲੇ ਕਿਹੜੀਆਂ ਗੱਲਾਂ ਦਾ ਧਿਆਨ ਰੱਖਦੇ ਆ ਜੀ ਤੁਸੀਂ?
ਪਟਾਈ ਵੇਲੇ ਇਹਦੀਆਂ ਇੱਕੋ ਹੀ ਗੱਲਾਂ ਇਹ ਧਿਆਨ ਹੈਗਾ, ਜਿਹੜੀ ਇਹਦੀ ਪਰਾਲੀ ਹੈ, ਡੀਕਮੋਜ਼ਰ ਦੀ ਸਪਰੇਅ ਮਾਰ ਕੇ ਦੋ ਵਾਰੀ ਮਾਰ ਦੋ ਤਾਂ ਬਹੁਤ ਬਿਹਤਰ ਹੈ, ਨਹੀਂ ਤਾਂ ਇੱਕ ਵਾਰੀ ਬਹੁਤ ਜ਼ਰੂਰੀ ਹੈ।
ਹੂੰ ਹੂੰ ਹੂੰ
ਤਾਂ ਉਹਦੇ ਨਾਲ ਜਿਹੜੀ ਪਰਾਲੀ ਆ ਉਹ ਗਲ ਸੜ ਕੇ ਥੱਲੇ ਬੈਠ ਜਾਣੀ ਆ।
ਹੂੰ
ਫਿਰ ਤੁਸੀਂ ਇਹਨੂੰ, ਤੁਹਾਨੂੰ ਪਤਾ ਲੱਗ ਗਿਆ ਵੀ ਹੁਣ ਇਹ ਸਾਡਾ ਲਸਣ ਪੱਕ ਕੇ ਤਿਆਰ ਹੋ ਚੁੱਕਿਆ, ਇੱਕ ਦੋ ਗੰਢੀਆਂ ਪੱਟ ਕੇ ਦੇਖੋ, ਉਹ ਗੰਢੀਆਂ ਦੀ ਤੁਸੀਂ ਕੁਆਲਿਟੀ ਵੇਖੋ ਵੀ ਜਿਹੜੀ ਉਹਦੇ ਤੇ ਛਿੱਲੜ ਆ, ਉਹ ਪੂਰਾ ਪਰਦਾ ਉਹਦੇ ਤੇ ਬਣ ਗਿਆ।
ਹੂੰ ਹਾਂਜੀ, ਹਾਂਜੀ, ਦੋ ਤਿੰਨ ਪੜਦੇ ਬਣੇ ਹੁੰਦੇ, ਪਰਤਾਂ ਹੀ ਬਣੀਆਂ।
ਹਾਂ, ਉਹ ਪਰਦਾ ਬਣ ਗਿਆ ਦੋ ਤਿੰਨ ਪੂਰਾ। ਨਹੀਂ, ਜੇ ਕਹਿਰੀ ਗੰਢੀ ਖੋਲ ਕੇ ਦੇਖੋ ਤਾਂ ਪੂਰਾ ਪਰਦਾ ਪ੍ਰੋਪਰ ਬਣ ਗਿਆ। ਜੇ ਤੁਹਾਡਾ ਪਰਦਾ ਬਣ ਗਿਆ, ਉੱਤੋਂ ਭੂਕਾਂ ਵੀ ਤੁਹਾਨੂੰ ਲੱਗਦਾ ਵੀ ਅੱਧੀਆਂ ਕਿ ਇਹਦੀਆਂ ਸੁੱਕ ਚੱਲੀਆਂ, ਉਦੋਂ ਤੁਹਾਡਾ ਇਹਨੂੰ ਪੱਟਣ ਦਾ ਟਾਈਮ ਹੈਗਾ।
ਹੂੰ ਹੂੰ ਹਾਂਜੀ।
ਉਦੋਂ ਇਹਨੂੰ ਤੁਸੀਂ ਪਾਣੀ ਲਾ ਕੇ ਤੇ 4 ਕੁ ਦਿਨਾਂ ਬਾਅਦ ਇਹਨੂੰ ਝੋਨੇ ਦੀ ਪਨੀਰ ਆਰਾਮ ਨਾਲ ਖਿੱਚੀ ਜਾਂਦੀ ਹੱਥਾਂ ਨਾਲ ਪੋਲੇ ਜੇ, ਤੇ ਇਹਨੂੰ ਪੱਟ ਕੇ ਇਹਦੀਆਂ ਗੁੱਛੀਆਂ ਬੰਨ੍ਹ ਕੇ ਛਾਵੇਂ ਰੱਖ ਦਿਓ।
ਹੂੰ ਹੂੰ
ਤੇ ਜੇ ਇਹਨੂੰ ਆਪਾਂ ਸਟੋਰ ਵੀ ਕਰਨੀ ਤਾਂ ਹਵਾਦਾਰ ਕਮਰੇ 'ਚ ਰੱਖਣੀ ਹੈ, ਜਿੱਥੇ ਇਹਨੂੰ ਹਵਾ ਲੱਗਦੀ ਰਹੇ। ਪਹਿਲਾਂ ਸਾਡੀ ਸੋਚ ਹੁੰਦੀ ਸੀ ਵੀ ਲਸਣ ਨੂੰ ਹਨੇਰੇ 'ਚ ਰੱਖੋ, ਲਾਈਟ ਨਾ, ਪਰ ਉਹ ਹੁਣ ਜ਼ਮਾਨਾ ਗਿਆ।
ਹਾਂ, ਲਾਈਟ ਨਾ ਪਵੇ, ਮਤਲਬ ਇਹ ਕਹਿੰਦੇ ਸੀ ਲੋਕ। ਹਾਂਜੀ। ਹਾਂਜੀ,
ਹੁਣ ਤੁਸੀਂ ਸਟੋਰ ਕਰਨੀ ਹੈ ਤਾਂ ਇਹਨੂੰ ਹਵਾਦਾਰ ਕਮਰਾ ਹੋਣਾ ਚਾਹੀਦਾ, ਠੰਡਾ ਹੋਣਾ ਚਾਹੀਦਾ।
ਮਤਲਬ ਲਾਈਟ ਕ੍ਰਾਸ ਕਰੇ ਲਾਈਟ ਜਾਂ ਕਿਵੇਂ?
ਹਾਂ, ਕੁਛ ਕ੍ਰਾਸ ਕਰੇ ਤੇ ਕਮਰਾ ਟੈਂਪਰੇਚਰ ਕਮਰੇ ਦਾ ਘੱਟ ਹੋਣਾ ਚਾਹੀਦਾ, ਕਹਿਣ ਦਾ ਭਾਵ।
ਹੂੰ। ਅੱਛਾ, ਇਹ ਮਤਲਬ ਕਿੰਨੀ ਜਗ੍ਹਾ ਦੇ ਵਿੱਚ ਲਾ ਰਹੇ ਹੋ ਤੁਸੀਂ ਇਸ ਵਾਰ?
ਅਸੀਂ ਹਰ ਸਾਲ 4 ਕਨਾਲ ਲਾਉਂਦੇ ਹਾਂ।
4 ਕਨਾਲ ਲਾਉਣੇ।
ਹਾਂ, ਜਿਹਦੇ 'ਚ ਹੁਣ ਆ ਲਾਈ ਜਾਂਦੇ, ਇਹਦੇ 'ਚ ਆ ਦੇਖੋ ਆ 3 ਬੈੱਡ ਲੱਗ ਗਏ।
ਹੂੰ ਹਾਂਜੀ।
ਇਹ ਮੰਨ ਕੇ ਚੱਲੋ 7 ਕੁ ਮਰਲਿਆਂ ਦਾ ਇੱਕ ਬੈੱਡ ਆ, ਤੇ ਇਹ 7 ਹੀ ਕਿ ਕਨਾਲ ਕੇ ਲੱਗ ਜਾਣੀ ਹੈ।
ਠੀਕ ਹੈ ਜੀ। ਹਾਂਜੀ।
ਇਹਦੇ ਅਗਲੇ ਪਾਸੇ ਇੱਕ ਕਨਾਲ ਅਸੀਂ ਕਸ਼ਮੀਰੀ ਲਾਵਾਂਗੇ, ਇਹ 2 ਕਨਾਲ ਲੱਗ ਜੂ।
ਅੱਛਾ, ਠੀਕ ਹੈ, ਕਸ਼ਮੀਰ।
ਇਸ ਤੋਂ ਇਲਾਵਾ ਫਿਰ ਅਸੀਂ ਬੈੱਡ ਤੇ ਵੀ ਲਾਵਾਂਗੇ, ਡਰਿਪ ਤੇ।
ਅੱਛਾ, ਤੇ ਕੀ ਮਤਲਬ ਆਮਦਨ ਕਿੰਨੀ ਕੁ ਹੋ ਜਾਂਦੀ ਹੈ? ਮਤਲਬ ਖਰਚੇ ਤਾਂ ਆਪਾਂ ਦੱਸ ਹੀ ਰਹੇ ਹਾਂ ਨਾ ਕਿਸਾਨ।
ਆਮਦਨ ਤਾਂ ਫਿਰ ਗੱਲ ਉੱਥੇ ਹੀ ਆ ਜਾਂਦੀ ਹੈ।
ਹਾਂਜੀ।
ਇਹ ਜਿਹੜੀਆਂ ਸਬਜ਼ੀਆਂ, ਇਹ ਇਹਨਾਂ ਦੇ ਕੋਈ ਰੇਟ ਨਹੀਂ ਹੁੰਦੇਗੇ।
ਹਾਂਜੀ ਜੀ।
ਹਾਂ, ਜੇ ਤਾਂ
ਅੰਦਾਜ਼ਾ ਮਤਲਬ ਪਹਿਲਾਂ ਤਾਂ 450 ਨੂੰ ਵੀ ਵਿਕਦੀ ਰਹੀ ਹੈ ਨਾ ਲਸਣ।
ਜਦੋਂ 450 ਵੀ ਕਿਸੇ, ਤਾਂ ਮੰਨ ਲਓ 4 ਲੱਖ ਦੀ ਵੀ ਹੋ ਗਈ ਸੀ ਕਿੱਲੇ ਚੋਂ, ਠੀਕ ਹੈ ਨਾ।
ਹਾਂਜੀ। ਹੂੰ
ਤੇ ਬਸ ਇਹ ਇਹੋ ਹੀ ਆ ਵੀ ਜੇ 100 ਕੁ ਰੁਪਈਏ ਵਿਕਦੀ ਹੈ ਤਾਂ ਲੱਖ ਪਲੱਸ ਹੋ ਜੂਗੀ। ਜੇ ਉਦੋਂ ਥੱਲੇ ਆ ਤਾਂ ਮੈਂ 100 ਨਾਲ ਹੀ ਗੁਣਾ ਕਰ ਲਓ, ਜੇ 100 ਇੱਕ ਬਿੰਦੀ ਲੱਗ ਗਈ ਤਾਂ 1 ਲੱਖ ਦੀ ਹੈ, ਜੇ ਦੂਆ ਲੱਗ ਗਿਆ 2 ਦੀ, ਜੇ ਤੀਆ ਲੱਗ ਗਿਆ 3 ਦੀ।
ਅੱਛਾ ਜੀ।
ਤੇ ਜੇ 50 ਰੁਪਏ ਵਿਕਦੀ ਤਾਂ ਫਿਰ 50,000 ਦੀ ਹੈ।
ਮਤਲਬ ਬਾਕੀ ਖੇਤੀ ਦਾ ਕੰਪੈਰੀਜ਼ਨ ਠੀਕ ਆ ਮਤਲਬ ਕੁੱਲ।
ਹਾਂ ਹਾਂ, ਬਿਲਕੁਲ ਬਿਲਕੁਲ ਠੀਕ ਹੈ।
ਹੂੰ
ਹਾਂ, ਇੰਨੇ ਦੀ ਇਹ ਖਰਚਿਆਂ ਤੋਂ ਬਿਨਾਂ ਹੋ ਜਾਂਦੀ ਹੈ।
ਹੂੰ ਜੀ।
ਜਿਹੜਾ ਪ੍ਰੋਫਿਟ ਆ ਤੁਹਾਡਾ 100 ਰੁਪਏ ਵਿਕਦੀ ਤਾਂ ਮੰਨ ਕੇ ਚੱਲੋ 100 ਰੁਪਏ ਤੁਹਾਡਾ ਪ੍ਰੋਫਿਟ ਆ ਜਿਹੜਾ, ਇਹਦੇ ਖਰਚੇ ਕੱਢ ਕੇ ਵੀ ਤੁਹਾਨੂੰ ਬਚ ਜਾਣਾ।
ਜੀ, ਆਪਾਂ ਥੋੜਾ ਦਿਖਾਈਏ ਮਤਲਬ ਕਿਵੇਂ ਲੱਗ ਰਹੀ ਹੈ ਲਸਣ।
ਹਾਂਜੀ,
ਮੈਂ ਹਾਂ, ਆ ਜਾਓ।
ਹਾਂ ਹਾਂ, ਦੇਖੋ ਆਹ ਲਾਈ ਜਾਂਦੇ ਆ, ਆਹ ਲਾਲ ਲਸਣ ਇਹ।
ਹਾਂਜੀ ਹਾਂਜੀ
ਆਹ ਦੇਖੋ, ਇਹਦਾ ਰੰਗ ਆ ਜਿਹੜਾ ਪੂਰਾ ਲਾਲ ਆ, ਤੇ ਦੂਜੇ ਪਾਸੇ ਇਹਨੂੰ ਦਵਾਈ ਵੀ ਲੱਗੀ ਆ।
ਹਾਂਜੀ। ਅੱਛਾ, ਦਵਾਈ ਵੀ ਲਾਉਣੀ ਜ਼ਰੂਰੀ ਹੈ ਕਿ ਮਤਲਬ ਕਈ ਕਿਸਾਨ ਨਹੀਂ?
ਵੇਖੋ, ਲੱਗ ਜੇ ਤਾਂ ਮਾੜਾ ਨਹੀਂਗਾ, ਪਰ ਜੇ ਤੁਸੀਂ ਲਾਉਣੀ ਖਾਣ ਜੋਗੀ ਘਰ ਵਾਸਤੇ ਹੀ ਲਾਉਣੀ ਆ ਤਾਂ ਉਹਦੇ ਤੇ ਫਿਰ ਕੋਈ ਇਹ ਵੀ ਨਹੀਂ ਜ਼ਰੂਰੀ ਵੀ ਤੁਸੀਂ ਦਵਾਈ ਲਾਓ, ਕਿਉਂਕਿ ਜਦੋਂ ਸਾਡੇ ਖੇਤ ਇਹ ਜਿੱਥੇ ਜ਼ਿਆਦਾ ਇੱਕਦਮ ਫਸਲਾਂ ਅਸੀਂ ਇੱਕ ਤੋਂ ਵੱਧ ਲੈਂਦੇ ਹਾਂ, ਉਹਨਾਂ ਖੇਤਾਂ 'ਚ ਫੰਗਸ ਆਉਂਦੀ ਆ।
ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ, ਫੰਗਸ ਤੋਂ ਬਚਾਅ ਰਹਿੰਦਾ ਇਹਦਾ।
ਹਾਂ, ਇਹਨੂੰ ਫੰਗਸ ਤੋਂ ਬਚਾਉਣ ਵਾਸਤੇ ਅਸੀਂ ਟ੍ਰਾਈਕੋਡਰਾਮਾ ਇਹ ਲਾਉਣੇ ਆ।
ਹੂੰ ਹੂੰ ਠੀਕ ਹੈ ਜੀ।
ਹਾਂਜੀ
ਅੱਛਾ, ਇੱਕ ਮੇਰਾ ਲਾਸਟ ਸਵਾਲ ਇਹੀ ਹੈ ਤੁਹਾਨੂੰ, ਮਤਲਬ ਜਦੋਂ ਤੁਹਾਡਾ ਮਤਲਬ ਡਰੈਗਨ ਦਾ ਹੁਣ ਫਰੂਟਿੰਗ ਮਤਲਬ ਨਹੀਂ ਲੈ ਰਹੇ ਹੈ ਨਾ ਤੁਸੀਂ ਇਹ ਤੋਂ, ਤਾਂ ਅਜਿਹੇ ਮਤਲਬ ਜਗ੍ਹਾ ਵਿਹਲੀ ਪਈ ਹੈ, ਤੁਸੀਂ ਉਹਦਾ ਸਹੀ ਲਾਭ ਲਿਆ ਹੈਗਾ ਹੈ ਨਾ?
ਹਾਂਜੀ, ਹਾਂ ਹਾਂ। ਜੇ ਅਸੀਂ ਇਹਨੂੰ ਵਿਹਲੀ ਛੱਡਦੇ ਆ ਤਾਂ ਇਹਦੇ 'ਚ ਨਦੀਨ ਹੋਈ ਜਾਣਗੇ, ਨਦੀਨਾਂ ਨੂੰ ਪੱਟਣ ਵਾਸਤੇ ਟਰੈਕਟਰ ਵੀ ਚਲਾਉਣਾ ਪਊ, ਲੇਬਰ ਵੀ ਲਾਉਣੀ ਪਊ।
ਹਾਂਜੀ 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 ਹਾਂਜੀ
ਹੁਣ ਇਹ ਸਾਡੇ ਦੋ ਕੰਮ ਹੋਈ ਜਾਂਦੇ ਆ, ਇੱਕ ਤਾਂ ਸਾਡੀ ਜ਼ਮੀਨ ਇਹ ਢਕੀ ਗਈ, ਵਿਹਲੀ ਜ਼ਮੀਨ ਸਾਡੇ ਕੰਮ ਵੀ ਆਜੂ।
ਹਾਂਜੀ ਹਾਂਜੀ ਹਾਂਜੀ।
ਫਿਰ ਜਦੋਂ ਅਸੀਂ ਇਹਨੂੰ ਲਸਣ ਨੂੰ ਪਾਣੀ ਦੇਵਾਂਗੇ, ਇਹਨੂੰ ਹਲਕਾ ਪਾਣੀ ਚਾਹੀਦਾ, ਓਨਾ ਕੁ ਇਹਨੂੰ ਵੀ ਮਿਲ ਜਾਣਾ।
ਹੂੰ ਜੀ, ਬਿਲਕੁਲ।
ਹਾਂ, ਫਿਰ ਜਿਹੜੀ ਪਰਾਲੀ ਪਾ ਦਾਂਗੇ ਉਹਨਾਂ ਨਾਲ ਇਹਦੇ 'ਚ ਵੀ ਨਦੀਨ ਹੋਣੇ, ਉਹਦੇ 'ਚ ਵੀ ਨਹੀਂ ਹੋਣੇਗੇ।
ਤੇ ਪਰਾਲੀ ਦਾ ਤਾਂ ਊਂ ਰੌਲਾ ਪਿਆ ਰਹਿੰਦਾ, ਤੁਸੀਂ ਇੱਥੇ ਮੁੱਲ ਲੈਂਦੇ ਫਿਰ ਸਾਰੀ?
ਤੇ ਨਹੀਂ, ਸਾਡੇ ਕੋਲ ਆਪਦੇ ਖੇਤ ਦੀ ਬਹੁਤ ਹੈ।
ਅੱਛਾ,
ਹਾਂ, ਅਸੀਂ ਪਰਾਲੀ 6-7 ਸਾਲਾਂ ਤੋਂ ਅਸੀਂ ਪਰਾਲੀ ਸਾੜਦੇ ਨਹੀਂ, ਨਾ ਅਸੀਂ ਵੇਚਦੇ ਹਾਂ ਨਾ ਸਾੜਦੇ ਹਾਂ।
ਮਤਲਬ ਇੱਥੇ ਕੰਮ ਦੇ ਜਾਂਦਾ ਤੁਹਾਨੂੰ। ਹਾਂਜੀ,
ਅਸੀਂ ਜਿਹੜੀ ਕਮੈਨ ਦੀ ਕੱਟੀ ਹੋਈ ਉੱਤੇ ਥੋੜ੍ਹਾ ਜਿਹਾ ਅਸੀਂ ਝੋਨੇ ਨੂੰ ਨੀਵਾਂ ਰੱਖ ਕੇ ਕਟਾਉਣੇ ਆ।
ਠੀਕ ਹੈ ਜੀ।
ਠੀਕ ਹੈ ਨੀ, ਨੀਵਾਂ ਰੱਖ ਕੇ ਕਟਾਉਣੇ ਆ। ਜਿਹੜੇ ਸਾਰੇ ਖੇਤ ਦੀ ਪਰਾਲੀ ਕੁਛ ਇਹਦੇ ਤੇ ਪੈਣੀ ਆ, ਕੁਛ ਅਸੀਂ ਆਹ ਡਰੈਗਨ ਦੇ ਵਿੱਚ ਜਿਹੜੀਆਂ ਦੂਜੀਆਂ ਫਸਲਾਂ ਉਹ 'ਤੇ ਵਿਛਾਉਣੀ ਆ।
ਹਾਂਜੀ। ਹੂੰ ਹੂੰ
ਫਿਰ ਜਿੰਨਾ ਬਾਗ ਹੈਗਾ, ਹਰੇਕ ਬਾਗ ਦੇ ਥੱਲੇ, ਹਰੇਕ ਬੂਟੇ ਥੱਲੇ 600-700 ਬੂਟਾ ਸਾਡੇ ਕੋਲੇ।
ਹਾਂਜੀ,
ਤੁਸੀਂ ਲੈ ਲਓ, ਹਰੇਕ ਬੂਟੇ ਇੱਕ ਟਰਾਲੀ 4 ਬੂਟਿਆਂ ਨੂੰ ਪਾ ਦੇਣੀ ਅਸੀਂ, 4-5 ਬੂਟਿਆਂ ਨੂੰ।
ਠੀਕ ਹੈ ਜੀ।
ਹੁਣ ਤੁਸੀਂ ਲੈ ਲਓ ਵੀ ਅਸੀਂ ਤਾਂ ਆਪਦੀ ਤਾਂ ਚੱਕਣੀ, ਤਾਂ ਗੁਆਂਢੀਆਂ ਦੀ ਵੀ ਚੱਕ ਲੈਂਦੇ।
ਹੂੰ ਅੱਛਾ।
ਜਿਹੜੇ ਬੂਟੇ ਨੂੰ ਤੁਸੀਂ ਪਰਾਲੀ ਥੱਲੇ ਢੱਕਤਾ, ਉਸ ਬੂਟੇ ਦਾ ਫਰੂਟ ਵੇਖ ਲਓ, ਉਸ ਬੂਟੇ ਦੀ ਰੰਗਤ ਵੇਖ ਲਓ, ਕੁਛ ਲੈਣਾ ਛੱਡ ਲਓ, ਪਰਾਲੀ ਨਾ ਪਾਓ।
ਹਾਂਜੀ। ਹੂੰ
ਤੁਸੀਂ ਉਹਦੇ 'ਚ ਵੇਖੋ ਵੀ ਪਰਾਲੀ 'ਚ ਕਿੰਨੇ ਗੁਣ ਆ।
ਹੂੰ
ਫਿਰ ਬੰਦਾ ਸੋਚਦਾ ਵੀ ਜਿਹੜੀਆਂ ਖਾਦਾਂ ਕੈਲਸ਼ੀਅਮ, ਮੈਗਨੀਜ਼ ਵਗੈਰਾ ਕਿੰਨੇ ਤੱਤ ਅਸੀਂ ਬਾਹਰੋਂ ਲਿਆ ਕੇ ਪਾਉਣੇ।
ਹੂੰ ਹੂੰ
ਜੇ ਅਸੀਂ ਕੋਸ਼ਿਸ਼ ਕਰੀਏ ਜ਼ਮੀਨ 'ਚ ਹੀ ਪਰਾਲੀ ਨੂੰ ਰਲਾ ਲਈਏ, ਮਲਚਰ, ਹੁਣ ਮਲਚਰ ਇਹੋ ਜਿਹੇ ਆ ਗਏ ਵੀ ਉਹ ਕੁਤਰਾ ਕਰ ਦਿੰਦੇ, ਉਸ ਤੋਂ ਬਾਅਦ ਹਲਾਂ ਨਾਲ ਉਹਨੂੰ ਜਾਂ ਤਵੀਆਂ ਨਾਲ ਵਿੱਚ ਰਲਾ ਕੇ ਤੇ ਕਣਕ ਬੀਜੀ ਜਾ ਸਕਦੀ ਹੈ।
ਹੂੰ ਹੂੰ ਜੀ।